ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ, ਛੱਡਤੀ ਅੱਜ ਇਹ ਵੀ ਸਾਢੇ ਸਤਾਰਾਂ ਸੌ ਤੇ, ਤੇ ਬਾਅਦ 'ਚ ਹੁਣ ਕਾਟਰ ਪਾ ਕੇ ਚਲਾ ਕੇ ਦੇਖਾਂਗੇ। ਅੱਜ ਆਪਾਂ ਨੇ ਆਪਣਾ ਟਰੈਕਟਰ ਵੀ ਕੱਢ ਲਿਆ ਬਾਹਰ, ਕਿਸੇ ਦਾ ਥਾਂ ਜਾ ਪਾ ਕੇ ਆਏ ਤੇ ਇਹਦੇ ਬਲੇਡ ਨਵੇਂ ਪਾ ਤੇ ਤੇ ਫਰੌਂਗ ਪਟੇ ਫਰੌਂਗ ਕੀਲੀਆਂ ਨਵੀਆਂ ਪਈਆਂ ਨੇ, ਤੇ ਬਾਕੀ ਕੁਛ ਚਾਈਨਾ ਦੀਆਂ ਪੁਰਾਣੀ ਟੁੱਟੀਆਂ ਵੀ ਉਹ ਨਵੀਆਂ ਪਾਤੀਆਂ। ਬਾਕੀ ਦਾ ਬਾਈ ਇਹਨੂੰ ਗਲੀਸ ਗਲੀਸ ਆਇਆ ਕਾਟਰ ਨੂੰ, ਹੋਰ ਤਾਂ ਸਾਰਾ ਠੀਕ ਸੀ। ਦੇਖਦੇ ਆ ਪੰਜ ਕੁ ਮਿੰਟ ਚਲਾ ਕੇ ਦੇਖਦੇ ਆ ਬਾਈ, ਮਤਲਬ ਵੀ ਬੈਰਿੰਗ ਬੁਰਿੰਗ ਤਾਂ ਨਹੀਂ ਗਰਮ ਹੁੰਦੇ, ਤੇ ਗੁੜਕੇ ਗੜਕੇ ਦਾ ਪਤਾ ਲੱਗ ਜੂ ਤੇ ਗੈਰ ਡਰਮ ਵਾਲੇ ਬੈਰਿੰਗਾਂ ਦਾ ਪਤਾ ਲੱਗ ਜੂਗਾ। ਕਾਟਰ ਆਪਾਂ ਨੇ ਪਾ ਲਿਆ ਕਰਦਾ ਤੇ ਇਹ ਵੀ ਪਾ ਕੇ ਚਲਾ ਕੇ ਦੇਖਦੇ ਆ। ਪੈ ਗਈ
ਹਾਂ, ਬੈਟਰ ਹੈ ਜੀ। ਮੈਂ ਜਾਣਿਆ ਮਾਂ ਮੈਂ ਜਾਣਿਆ ਕਰ।
ਬੇਟੀ ਬੰਦ ਜ਼ੀਰੋ ਟੂ ਇੰਜਨ ਲਾਤਾ ਲੀਵਰ।
ਬੌਲਾ ਬਾਬਾ ਚੱਲਦਾ, ਬੌਲਾ ਬਾਬਾ। ਉਹਦਾ ਪਾਣੀ ਦੀ ਪਾਣੀ
ਹਾਂ, ਲੈਣ ਲੱਗ ਗਿਆ।
ਹੈਂ ਐਂ ਤਾਂ ਲੱਗ ਗਿਆ ਉਹ ਪਾਣੀ ਦੀ ਆ।
ਇੱਧਰ ਨੂੰ ਲੈਣ ਲੱਗ।
ਚਲੋ ਬਾਈ, ਬਾਕੀ ਹੁਣ ਆਪਾਂ ਇਹਨੂੰ ਉਹ ਕਰਦੇ ਆਂ, ਸਮਾਨ ਸਮੂਨ ਡੱਬਿਆਂ ਧਰਾਂਗੇ ਤੇ ਉੱਥੇ ਢਾਹ ਕੇ ਖੜਾ ਦਾਂਗੇ ਇਹਨੂੰ ਅੱਜ ਮਸ਼ੀਨ ਨੂੰ। ਸਮਾਨ ਆਪਾਂ ਸਾਰਾ ਸਾਂਡ ਸੂੰਡ ਕੇ ਟੂਲਾਂ 'ਚ ਰੱਖਤਾ।
ਪੂਰਾ ਨਾ ਹੋਣਾ।
ਇਹ ਵੀ ਹੋ ਗਈ ਤਿਆਰ ਮਸ਼ੀਨ। ਤੇ ਜਿੰਦੇ ਜੁੰਦੇ ਲਾਉਣੇ ਨੇ, ਇੱਕ ਇਹਦੀਆਂ ਬੈਟਰੀਆਂ ਤਾਰ ਕੇ ਅੰਦਰ ਧਰਨੀਆਂ ਨੇ। ਤੇ ਬਾਕੀ ਹੁਣ ਲੱਗੇ ਆਪਾਂ ਇਹਨੂੰ ਟਿਕਾਣੇ ਤੇ ਲਾਉਣ ਜਿੱਥੇ ਪਹਿਲਾਂ ਖੜੀ ਤੀ। ਅੱਜ ਆਪਣਾ ਅੱਜ ਵੀ ਬਾਰਾਂ ਵੱਜ ਗਏ, ਅੱਜ ਆਪਾਂ ਨੂੰ ਬਾਰਾਂ ਵੱਜ ਗਏ ਹਲੇ, ਅੱਜ ਵੀ ਅੱਜ ਵੀ ਬਾਰਾਂ ਵੱਜ ਗਏ ਮਸ਼ੀਨ ਨੂੰ। ਮੈਂ ਕਹਿ ਦਿੰਦੇ ਆ ਇਹਨਾਂ ਨੂੰ ਵੀ ਅੱਜ ਸੱਤਵਾਂ ਦਿਨ ਆ ਵਾ, ਸਾਢੇ ਛੇ ਦਿਨ ਲੱਗ ਗਏ।
ਹੁਣ ਕਿੱਥੋਂ ਮੋੜੂ?
ਨਾਲੇ ਆਪਾਂ ਨੇ ਕੋਈ ਨਹੀਂ ਐਡਾ ਕੁਛ ਕਰਨਾ ਕਰਿਆ
ਜੋ
ਵੀ ਇਹ ਕੋਈ ਜ਼ਿਆਦਾ ਕੰਮ ਕਰਿਆ ਦਾ, ਕੰਮ ਥੋੜ੍ਹਾ ਹੀ ਸੀ, ਫਿਰ ਵੀ ਬਹੁਤ ਟਾਈਮ ਲੱਗ ਗਿਆ। ਯਾਨੀ ਕਿ ਹੁਣ ਨਾਮ ਦੇ ਨੂਮ ਦੇ ਲਾ ਕੇ ਇਹ ਵੀ ਤਿਆਰ ਹੋ ਗਈ ਪੂਰੀ। ਆਹ
ਉਹਦੇ ਉਹ ਲਾ ਦੇ ਬੁੱਗੇ।
ਟਰਾਲੇ ਆਪਾਂ ਦੋਏ ਲਾਤੇ ਜਗ੍ਹਾ ਤੇ ਆਪਣੀ ਤੇ ਉਹ ਵੀ ਲਾਤਾ ਤੇ ਆ ਵੀ ਰੂਟਾਵੇਟਰ ਵੀ ਕੱਢਤਾ ਬਾਕੀ ਜੇ ਕਿਸੇ ਦਾ ਥਾਂ ਜਾਂ ਵਾਹ ਕੇ ਆਏ ਤੇ ਥੋੜ੍ਹਾ ਜਿਹਾ। ਤੇ ਮਸ਼ੀਨ ਤੇ ਵੀ ਪਾਤਾ ਉੱਕਣੀ ਦੁਬਾਰੋਂ ਕਾਗਜ਼। ਠੀਕ ਆ ਤਾਰੀ ਹੁਣ
ਹੂੰ ਹੂੰ।
ਪਾਣੀ ਪੂਣੀ ਤੋਂ ਬਚ ਰਹੂ।
ਪਾਣੀ ਪੂਣੀ ਤੋਂ ਠੀਕ ਆ, ਨਾਲੇ ਊਂ ਵੀ ਪਹਿਲਾਂ ਜਿਵੇਂ ਬਿੱਠਾਂ ਜਿਹੀਆਂ ਕਰੀਆਂ ਹੁੰਦੀਆਂ ਜਾਨਵਰਾਂ ਦੀਆਂ ਤਾਂ ਵੀ ਠੀਕ ਆ। ਬਾਕੀ ਭਾਈ ਦੋ ਤਿੰਨ ਕੁ ਚੀਜ਼ਾਂ ਰਹਿ ਗਈਆਂ ਆਪਣੀਆਂ। ਇੱਕ ਤਾਂ ਟੇਬਲ
ਜਿੰਦੇ ਲਾਉਣੇ ਨੇ।
ਉਹਦੇ ਜਿੰਦੇ ਲਾਉਣ ਤੋਂ ਰਹਿ ਗਏ ਬਸ, ਤੇ ਇੱਕ ਆਹ ਸਾਫ਼ ਕਰਨਾ, ਇਹ ਧੋ ਦਨੇ ਬਸ।
ਆਹ ਲੈ ਫੜ ਚਾਬੀਆਂ।